ਦਾ ਕਰਜ਼ਾ ਹੈ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ ਜੀ। ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ। ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਬਾਜਵਾ ਸਾਹਿਬ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ, ਕਿਉਂ? ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਇੱਦਾਂ।
ਅੱਛਾ, ਇੱਕ ਮਾਈਨਿੰਗ ਦੇ
ਬਾਕੀ ਬੜੇ ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ?
ਧਾਲੀਵਾਲ ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ।
ਉਹਨਾਂ ਤਾਂ ਗੱਲਾਂ ਕਰਨੀਆਂ।
ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾਲ। ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ। It means ਆਪੋਜੀਸ਼ਨ ਕਹਿ ਰਹੀ ਹੈ, it means ਕੰਮ ਹੀ ਨਹੀਂ ਹੋ ਰਿਹਾ।
ਦੇਖੋ, ਇਹ ਮਹਿਕਮਾ ਹੈ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਰੱਖਿਆ। ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ?
ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਸੀ।
ਨਹੀਂ ਨਹੀਂ, ਚਲੋ ਕਈ ਵਾਰੀ ਹੋ ਸਕਦਾ ਹੈ ਕੋਈ ਨਾ ਪਤਾ ਹੋਵੇ, ਕੋਈ ਗੱਲ।
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ ਪੰਜਾਬ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ, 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 ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂਗਾ।
ਕਿੱਥੇ ਲੱਗੇ ਹੋਏ ਆ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੇਰੀ ਸੁਣੋ, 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 ਸੁਣੋ।
ਅਸੀਂ ਕਿਉਂ
ਨਹੀਂ, ਇਹ ਦਾਅਵੇ ਨਾਲ ਬਿਆਨ ਹੈ।
ਸੁਣੋ ਤਾਂ ਇੱਕ ਮਿੰਟ ਸੁਣੋ ਤਾਂ ਸਹੀ।
ਚੇਤਨ ਜੀ, ਤੁਹਾਡੇ ਕੋਲ
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦਾ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਫਿਰ ਕਾਰਵਾਈ ਕਿਉਂ ਨਹੀਂ ਕਰਦੇ?
ਆਪਦਾ ਵੀ ਇਹਨਾਂ ਦੇ ਸਾਰੀਆਂ ਇਹਨਾਂ ਦੀਆਂ ਘੁਣਤਾਂ ਸਾਰੀਆਂ ਇਹਨਾਂ ਦੀਆਂ ਛੇੜੀਆਂ ਹੋਈਆਂ ਨੇ।
ਸਰਕਾਰ ਕਿਉਂ ਦੇ ਰਹੀ ਹੈ?
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸ਼ਿਕੰਜਾ ਕੱਸਦੀ ਹੈ, ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ। ਉਦੋਂ ਹੀ ਚੀਕ ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਹੈ, ਕਈ ਵਾਰੀ ਹੁਣ ਹਰ ਟਾਈਮ 24 ਘੰਟੇ ਤਾਂ ਉੱਥੇ ਬੈਠਿਆ ਨਹੀਂ ਜਾ ਸਕਦਾ।
ਸ਼ਿਕੰਜਾ ਢਿੱਲਾ ਕਰ ਦਿੰਦੇ।
ਰਾਤ ਬਰਾਤੇ ਜੇ ਕੋਈ ਕਰਦਾ ਹੈ, ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ।
ਠੀਕ ਹੈ, ਠੀਕ।